ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਜੀ ਇਹ ਜਿਹੜੇ ਔਰੇਂਜ ਹੈ, ਇਹਦੇ ਬਾਰੇ ਵੀਡੀਓ। ਔਰੇਂਜ ਜਿਹੜੇ ਆ ਖਾਣੇ ਹਰ ਇੱਕ ਨੂੰ ਪਸੰਦ ਹੈ ਤੇ ਪਸੰਦ ਹੁੰਦੇ ਆ, ਤੇ ਇਹ ਜਿਹੜੇ ਆ ਇਹ ਫਾਇਦੇਮੰਦ ਵੀ ਬਹੁਤ ਹੁੰਦੇ ਆ। ਇਹ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦੇ ਆ ਤੇ ਵਿਟਾਮਿਨ ਸੀ ਜਿਹੜਾ ਖਾਣਾ ਸਿਹਤ ਵਾਸਤੇ ਬਹੁਤ ਵਧੀਆ ਹੈ ਤੇ ਇਹਦੇ ਨਾਲ ਨਾਲ ਜਿਹੜਾ ਇਹ ਸਾਡੇ ਸਕਿਨ ਵਾਸਤੇ ਵੀ ਬਹੁਤ ਵਧੀਆ ਹੈ। ਅਸੀਂ ਕੀ ਕਰਦੇ ਆ, ਇਹਨੂੰ ਔਰੇਂਜ ਨੂੰ ਖਾ ਕੇ ਇਹਦੇ ਛਿਲਕੇ ਜਿਹੜੇ ਆ ਉਹ ਸੁੱਟ ਦਿੰਦੇ ਆ। ਤੇ ਅਸੀਂ ਕੀ ਕਰਾਂਗੇ ਕਿ ਇਹਦਾ ਅੱਜ ਜੂਸ ਕਰਕੇ ਤੁਹਾਨੂੰ ਦਿਖਾਵਾਂਗੇ, ਅਸੀਂ ਤੁਹਾਨੂੰ ਕਰੀਮ ਬਣਾ ਕੇ ਦਿਖਾਵਾਂਗੇ। ਤੇ ਇਹ ਕਰੀਮ ਜਿਹੜੀ ਆ ਉਹ ਫੇਸ ਵਾਸਤੇ ਬਹੁਤ ਵਧੀਆ ਹੁੰਦੀ ਹੈ ਤੇ ਸਕਿਨ ਤੇ ਜਿਹੜਾ ਕਾਫੀ ਗਲੋ ਆਉਂਦਾ ਹੈ ਤੇ ਵਿਟਾਮਿਨ ਸੀ ਜਿਹੜਾ ਸਾਡੇ ਸਕਿਨ ਵਾਸਤੇ, ਗਲੋ ਵਾਸਤੇ ਉਹ ਵਧੀਆ ਹੁੰਦਾ ਹੈ। ਤੇ ਜਿਸ ਤਰ੍ਹਾਂ ਲੈਮਨ ਵਿੱਚ, ਔਰੇਂਜ ਵਿੱਚ, ਇਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ। ਇਹਦੇ ਜਿਹੜੇ ਛਿਲਕੇ ਆ, ਅਸੀਂ ਇਹਨਾਂ ਨੂੰ ਜਿੱਦਾਂ ਛਿੱਲ ਕੇ ਅਸੀਂ ਡਾਇਰੈਕਟ ਵੀ ਇਹਦੇ ਫੇਸ ਦੇ ਉੱਤੇ ਅਸੀਂ ਯੂਜ਼ ਕਰ ਸਕਦੇ ਹਾਂ। ਤੇ ਕਈ ਤਾਂ ਇਹਦਾ ਜਿਹੜਾ ਛਿਲਕਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਫਿਰ ਇਹਦੀ ਜਿੱਦਾਂ ਕਰੀਮ ਬਣਾ ਕੇ ਵਿੱਚ ਗੁਲਾਬ ਜਲ ਮਿਲਾ ਕੇ ਇਸ ਤਰ੍ਹਾਂ ਪੈਕ ਦੇ ਤੌਰ ਤੇ ਫੇਸ ਤੇ ਯੂਜ਼ ਕਰਦੇ ਆ। ਬਟ ਅੱਜ ਅਸੀਂ ਤੁਹਾਨੂੰ ਡਾਇਰੈਕਟ ਹੀ ਇਹ ਜਿਹੜੇ ਫਰੈਸ਼ ਔਰੇਂਜ ਆ, ਇਹਨਾਂ ਦੇ ਛਿਲਕਿਆਂ ਦੀ ਤੁਹਾਨੂੰ ਕਰੀਮ ਬਣਾ ਕੇ ਦਿਖਾਵਾਂਗੇ, ਜੋ ਕਿ ਬਹੁਤ ਹੀ ਵਧੀਆ ਹੈ। ਇਹ ਜਿਹੜੀਆਂ ਕਰੀਮ ਹੁੰਦੀਆਂ ਨੇ, ਇਹ ਚੱਲਦੀਆਂ ਤਾਂ ਜ਼ਿਆਦਾ ਦਿਨ ਨਹੀਂ ਆ, ਬਟ ਇਹ ਜਿਨ੍ਹਾਂ ਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੁੰਦਾ ਤੇ ਇਹ ਜਿਹੜਾ ਵਾ ਉਹ ਫਾਇਦਾ ਬਹੁਤ ਜ਼ਿਆਦਾ ਦਿੰਦੀਆਂ ਨੇ। ਤੇ ਤੁਹਾਨੂੰ ਅੱਜ ਅਸੀਂ ਜਿਹੜੀ ਵਿਟਾਮਿਨ ਸੀ ਭਰਪੂਰ ਇਹਨਾਂ ਔਰੇਂਜ ਦੇ ਛਿਲਕਿਆਂ ਦੀ ਕਰੀਮ ਬਣਾ ਕੇ ਦਿਖਾਵਾਂਗੇ। ਤੇ ਆਓ ਬਣਾਉਂਦੇ ਹਾਂ ਨਾਲ ਤੁਹਾਨੂੰ। ਸਭ ਤੋਂ ਪਹਿਲਾਂ ਅਸੀਂ ਲੈ ਲਿਆ ਔਰੇਂਜ ਦੇ ਛਿਲਕੇ। ਇਹ ਇੱਕ ਔਰੇਂਜ ਛਿੱਲ ਲਿਆ ਤੇ ਉਹਦੇ ਛਿਲਕੇ ਮੈਂ ਲੈ ਲਏ ਸੀਗੇ। ਤੇ ਇਹਨਾਂ ਨੂੰ ਕੀ ਆ, ਛੋਟੇ ਛੋਟੇ ਪੀਸ ਕਰਕੇ ਛਿਲਕਿਆਂ ਨੂੰ, ਤੇ ਅਸੀਂ ਇਹਨੂੰ ਮਿਕਸੀ ਦੇ ਵਿੱਚ, ਇਹ ਜਿਹੜਾ ਮਿਕਸਰ ਜਾਰ ਹੈ, ਇਹਦੇ ਵਿੱਚ ਅਸੀਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਤੇ ਇਹਨਾਂ ਦਾ ਬਣਾ ਲਵਾਂਗੇ ਅਸੀਂ ਪੇਸਟ। ਤੇ ਇਹਦੇ ਵਿੱਚ ਅਸੀਂ ਕੀ ਕਰਨਾ ਹੈ ਵੀ ਇਹ ਛਿਲਕਿਆਂ ਦੇ ਵਿੱਚ ਜਿਹੜੇ ਆ, ਇਹ ਜੇ ਥੋੜ੍ਹੇ ਜਿਹੇ ਸੁੱਕੇ ਹੋਣ ਤਾਂ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਤੁਸੀਂ ਇਹ ਗੁਲਾਬ ਜਲ ਹੈ, ਗੁਲਾਬ ਜਲ ਦੇ 2 ਚਮਚੇ ਇਹਦੇ ਵਿੱਚ ਪਾ ਲੈਣੇ ਆ ਆਪਣੇ ਅਕੋਰਡਿੰਗ। ਬਟ ਇਹ ਆਪਣੇ ਅਕੋਰਡਿੰਗ ਕਿ ਇੰਨੀ ਕੁ ਕਰੀਮ ਬਣਾਉਣੀ ਜਿਹੜੀ ਆ ਉਹ ਵਧੀਆ ਹੈ, ਜ਼ਿਆਦਾ ਕਰੀਮ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ। ਤਾਂ ਇੰਨੇ ਕੁ ਛਿਲਕਿਆਂ ਦੀ ਤੁਸੀਂ ਕਰੀਮ ਬਣਾਓ ਅਤੇ ਇਹਨਾਂ ਦੇ ਵਿੱਚ ਤੁਸੀਂ 2 ਚਮਚੇ ਜਿਹੜੇ ਆ ਉਹ ਗੁਲਾਬ ਜਲ ਦੇ ਐਡ ਕਰ ਲਓ। ਅਤੇ ਗੁਲਾਬ ਜਲ ਦੇ ਚਮਚੇ ਐਡ ਕਰਨ ਤੋਂ ਬਾਅਦ ਫਿਰ ਅਸੀਂ ਕੀ ਆ, ਮਿਕਸਰ ਜਾਰ ਨੂੰ ਬੰਦ ਕਰਕੇ ਅਤੇ ਮਿਕਸੀ ਦੇ ਵਿੱਚ ਅਸੀਂ ਇਹਦਾ ਚੰਗੀ ਤਰ੍ਹਾਂ ਪੇਸਟ ਬਣਾ ਲਾਂਗੇ। ਅਤੇ ਇਹ ਦੇਖੋ, ਇਹਦਾ ਪੇਸਟ ਬਣ ਗਿਆ। ਅਤੇ ਹੁਣ ਅਸੀਂ ਇਹ ਡਾਇਰੈਕਟ ਹੀ ਇਹ ਜਿਹੜਾ ਪੇਸਟ ਵਾ ਇਹਨੂੰ ਯੂਜ਼ ਨਹੀਂ ਕਰਨਾ। ਇਹਨੂੰ ਕੀ ਕਰਨਾ, ਛਾਨਣੀ ਦੀ ਜਿਹੜੀ ਆ ਪੋਣੀ ਆ, ਉਹਦੀ ਹੈਲਪ ਦੇ ਨਾਲ ਅਸੀਂ ਜਾਂ ਕਿਸੇ ਕੱਪੜੇ ਦੀ ਹੈਲਪ ਦੇ ਨਾਲ ਇਹਨੂੰ ਛਾਣ ਲੈਣਾ ਹੈ। ਇਹਦੇ ਵਿੱਚੋਂ ਜਿਹੜਾ ਅਸੀਂ ਬਰੀਕ ਬਰੀਕ ਜਿਹੜਾ ਇਹਦਾ ਉੱਪਰਲਾ ਗੁੱਦਾ ਹੈ ਉਹ ਕੱਢ ਦੇਣਾ ਹੈ ਅਤੇ ਇਹਦਾ ਸਿਰਫ ਜਿਹੜਾ ਜੂਸ ਹੈ ਵਿੱਚੋਂ ਅਸੀਂ ਉਹਨੂੰ ਹੀ ਯੂਜ਼ ਵਿੱਚ ਲਿਆਉਣਾ ਹੈ। ਅਤੇ ਸਾਰਾ ਮਟੀਰੀਅਲ ਅਸੀਂ ਪੋਣੀ ਦੇ ਵਿੱਚ ਪਾ ਲਵਾਂਗੇ। ਅਤੇ ਇਹ ਦੇਖੋ, ਨੀਚੇ ਜਿਹੜਾ ਵਾ ਇਹਨੂੰ ਚੰਗੀ ਤਰ੍ਹਾਂ ਦਬਾ ਕੇ, ਬਹੁਤ ਆਸਾਨੀ ਦੇ ਨਾਲ ਨਹੀਂ ਨਿਕਲਦਾ, ਇਹਨੂੰ ਚੰਗੀ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਕਰਨਾ ਪੈਂਦਾ ਹੈ ਅਤੇ ਫਿਰ ਜਾ ਕੇ ਕਿਤੇ 2-3 ਚਮਚ ਦੇ ਤਕਰੀਬਨ ਇਹ ਰਸ ਨਿਕਲਦਾ ਹੈ। ਅਤੇ ਇਹੋ ਹੀ ਜਿਹੜਾ ਇੰਨਾ ਕਿ 2-3 ਚਮਚ ਸਾਨੂੰ ਇਹਦਾ ਜਿਹੜਾ ਉਹ ਮਟੀਰੀਅਲ ਆ ਉਹ ਚਾਹੀਦਾ ਹੈ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਕਰ ਲਵਾਂਗੇ ਤੇ ਹੌਲੀ ਹੌਲੀ 5-10 ਮਿੰਟ ਦੇ ਵਿੱਚ ਜਿਹੜਾ ਵਾ ਉਹ ਇਹ ਚੀਜ਼ ਨਿਕਲ ਆਵੇਗੀ। ਤੇ ਇਹਦਾ ਜਿਹੜਾ ਥੱਲੇ ਰਸ ਨਿਕਲ ਰਿਹਾ ਹੈ, ਉਹ ਜਿਹੜਾ ਵਾ ਗਾੜ੍ਹਾ ਮਿਕਸਚਰ ਆ, ਉਹ ਸਾਨੂੰ ਚਾਹੀਦਾ ਹੈ, ਉਹਦੀ ਕਰੀਮ ਜਿਹੜੀ ਆ ਉਹ ਬਣੇਗੀ। ਤੇ ਜਿਹੜਾ ਉੱਪਰਲਾ ਇਹ ਗੁੱਦਾ ਜਿਹੜਾ ਬਚ ਗਿਆ ਹੈ, ਉਹਨੂੰ ਅਸੀਂ ਜਿਹੜਾ ਵਾ ਅਲੱਗ ਰੱਖ ਲਵਾਂਗੇ। ਤੇ ਇਹ ਦੇਖੋ, ਇਹ 2 ਕੁ ਚਮਚ ਦੇ ਤਕਰੀਬਨ ਜਿਹੜਾ ਵਿੱਚ ਮਟੀਰੀਅਲ ਸਾਨੂੰ ਮਿਲ ਗਿਆ ਹੈ। ਤੇ ਇਹਦੀ ਅਸੀਂ ਹੁਣ ਜਿਹੜੀ ਆ ਉਹ ਕਰੀਮ ਤਿਆਰ ਕਰਾਂਗੇ। ਇਸ ਤਰੀਕੇ ਦਾ ਟੈਕਸਚਰ ਸਾਨੂੰ ਚਾਹੀਦਾ ਹੈ। ਤੇ ਹੁਣ ਇਹਦੇ ਵਿੱਚ ਅਸੀਂ ਕੀ ਯੂਜ਼ ਕਰਾਂਗੇ? ਉਹ ਕਰਾਂਗੇ ਜੀ aloe vera gel. Aloe vera gel ਤੁਸੀਂ ਜਿਹੜੀ ਆ ਉਹ ਹੋਮਮੇਡ ਨਹੀਂ ਲੈਣੀ ਹੈਗੀ, ਇਹਨੂੰ ਤੁਸੀਂ ਰੈਡੀਮੇਡ ਹੀ ਲੈਣਾ ਹੈ, ਕਿਉਂਕਿ ਜਿਹੜੀ ਘਰ ਦੀ ਜੈਲ ਆ ਉਹ ਫਿਰ ਖਰਾਬ ਜਲਦੀ ਹੋ ਜਾਂਦੀ ਆ। ਤੇ ਇਹ ਲੈ ਲਈ ਅਸੀਂ ਮਾਰਕੀਟ ਵਾਲੀ ਐਲੋਵੀਰਾ ਜੈਲ, 2 ਚਮਚ। ਇਹ ਜਿਹੜਾ ਥੱਲੇ ਮਟੀਰੀਅਲ ਸੀਗਾ ਤੇ 2 ਚਮਚ ਅਸੀਂ ਇਹਦੇ ਵਿੱਚ ਐਲੋਵੀਰਾ ਜੈਲ ਐਡ ਕਰ ਦਿੱਤੀ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਇਸ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਗਲਿਸਰੀਨ। ਇਹਦੇ ਵਿੱਚ ਅਸੀਂ ਗਲਿਸਰੀਨ ਐਡ ਕਰਨੀ ਹੈ। ਤੇ ਗਲਿਸਰੀਨ ਜਿਹੜੀ ਆ ਉਹ ਜਿਸ ਤਰ੍ਹਾਂ ਹੁਣ ਸਰਦੀਆਂ ਦਾ ਮੌਸਮ ਜਾ ਰਿਹਾ ਤੇ ਗਰਮੀਆਂ ਦਾ ਮੌਸਮ ਆ ਰਿਹਾ, ਤੇ ਇਸ ਕਰਕੇ ਸਾਨੂੰ ਓਇਲੀ ਟੈਕਸਚਰ ਜ਼ਿਆਦਾ ਨਹੀਂ ਚਾਹੀਦਾ, ਤਾਂ ਫਿਰ ਅਸੀਂ ਥੋੜ੍ਹੀ ਜਿਹੀ ਗਲਿਸਰੀਨ ਜਿਹੜੀ ਯੂਜ਼ ਕਰਾਂਗੇ। ਜੇ ਸਰਦੀਆਂ ਹੋਣ ਤਾਂ ਫਿਰ ਤੁਹਾਨੂੰ, ਕਿਉਂਕਿ ਉਹ ਡਰਾਈਨੈਸ ਜ਼ਿਆਦਾ ਹੁੰਦੀ ਹੈ, ਤਾਂ ਫਿਰ ਅਸੀਂ ਇੱਕ ਚਮਚ ਭਰ ਕੇ ਜਿਹੜਾ ਗਲਿਸਰੀਨ ਦਾ ਲਵਾਂਗੇ। ਤਾਂ ਹੁਣ ਅਸੀਂ ਥੋੜ੍ਹੀ ਜਿਹੀ ਗਲਿਸਰੀਨ ਲਵਾਂਗੇ ਤੇ ਨਾਲ ਹੀ ਇਹਦੇ ਵਿੱਚ ਪਾ ਦੇਵਾਂਗੇ ਜੀ ਇੱਕ ਵਿਟਾਮਿਨ ਸੀ ਦਾ ਕੈਪਸੂਲ। ਵਿਟਾਮਿਨ ਈ ਦਾ ਕੈਪਸੂਲ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਜਿਹੜੀ ਇਹ ਕਰੀਮ ਆ ਉਹ ਤਿਆਰ ਹੋ ਜਾਵੇਗੀ। ਇਹ ਵਿਟਾਮਿਨ ਈ ਦਾ ਕੈਪਸੂਲ ਆ, ਇਹਨੂੰ ਵਿੱਚ ਐਡ ਕਰ ਦੇਵਾਂਗੇ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਉਹ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਫੁੱਲ ਜਿਹੜੀ ਆ ਵੀਡੀਓ ਦਾ ਪਤਾ ਲੱਗ ਸਕੇ ਤੇ ਜਿਹੜੀ ਹਰ ਇੱਕ ਚੀਜ਼ ਹੈ ਤੁਸੀਂ ਚੰਗੀ ਤਰੀਕੇ ਦੇ ਨਾਲ ਸਿੱਖ ਸਕੋ। ਤੇ ਇਹ ਦੇਖੋ, ਇਹ ਸਾਰੀਆਂ ਚੀਜ਼ਾਂ ਅਸੀਂ ਐਡ ਕਰ ਦਿੱਤੀਆਂ ਨੇ ਤੇ ਇਹ ਇੱਕ ਵਧੀਆ ਜਿਹੀ ਹੁਣ ਕਰੀਮ ਬਣ ਕੇ ਤਿਆਰ ਹੋ ਗਈ ਹੈ। ਤੇ ਇਹਨੂੰ ਤੁਸੀਂ ਜਿਹੜੀ ਹੈ ਕਿਸੇ ਵੀ ਟਾਈਮ ਸਵੇਰੇ, ਸ਼ਾਮ, ਰਾਤ ਨੂੰ ਸੌਣ ਲੱਗਿਆਂ ਤੁਸੀਂ ਆਪਣੇ ਹੱਥ, ਪੈਰ, ਮੂੰਹ ਸਾਫ਼ ਕਰਕੇ ਤੇ ਉਹਦੇ ਤੇ ਲਗਾ ਸਕਦੇ ਹੋ। ਇਹਦੇ ਨਾਲ ਬਹੁਤ ਹੀ ਜ਼ਿਆਦਾ ਗਲੋ ਆਉਂਦਾ ਹੈ ਤੇ ਸਕਿਨ ਦੀ ਜਿਹੜੀ ਆ ਡਰਾਈਨੈਸ ਦੂਰ ਹੋ ਜਾਂਦੀ ਹੈ ਤੇ ਉੱਪਰੋਂ ਜਿਹੜੀ ਡੈੱਡ ਸਕਿਨ ਵਾ ਉਹ ਵੀ ਖਤਮ ਹੋ ਜਾਂਦੀ ਹੈ। ਤੇ ਇਹਨੂੰ ਫਿਰ ਅਸੀਂ ਇੱਕ ਕਿਸੇ ਵੀ ਕੱਚ ਦੀ ਸ਼ੀਸ਼ੀ ਵਿੱਚ ਐਡ ਕਰ ਲਵਾਂਗੇ। ਜਿਹੜੀਆਂ ਰੈਮੀਡੀਜ਼ ਆ ਉਹਨਾਂ ਨੂੰ ਕਦੀ ਵੀ ਪਲਾਸਟਿਕ ਦੀ ਸ਼ੀਸ਼ੀ ਵਿੱਚ ਨਹੀਂ ਭਰਨਾ ਚਾਹੀਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਬਹੁਤ ਹੀ ਵਧੀਆ ਜਿਹੜੀ ਕਰੀਮ ਬਣ ਕੇ ਤਿਆਰ ਹੋਈ ਹੈ। ਤੇ ਇਹ ਜਿਹੜੀ ਕਰੀਮ ਆ, ਅਸੀਂ ਇਹਨੂੰ ਜਿਹੜਾ ਹੱਥ ਧੋ ਕੇ ਸਵੇਰ ਦੇ ਟਾਈਮ ਤੇ ਜਿਹੜਾ ਹੱਥ ਮੂੰਹ ਧੋ ਕੇ ਅਸੀਂ ਇਹਨੂੰ ਮੂੰਹ ਤੇ ਵੀ ਲਗਾ ਸਕਦੇ ਹਾਂ, ਹੱਥ ਤੇ ਵੀ ਲਗਾ ਸਕਦੇ ਹਾਂ ਤੇ ਇਹਨੂੰ ਕਿਸੇ ਵੀ ਬਾਡੀ ਪਾਰਟ ਤੇ ਲਗਾ ਸਕਦੇ ਹਾਂ। ਤੇ ਇਹਦੇ ਨਾਲ ਫੇਸ ਤੇ ਗਲੋ ਵੀ ਬਹੁਤ ਆਉਂਦਾ ਏ ਤੇ ਜਿਹੜੀਆਂ ਕੈਮੀਕਲ ਵਾਲੀਆਂ ਕਰੀਮਾਂ ਵਾ, ਉਹਨਾਂ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਜਿਹੜੀਆਂ ਚੀਜ਼ਾਂ ਨੈਚੁਰਲ ਅਸੀਂ ਘਰ ਦੇ ਵਿੱਚ ਤਿਆਰ ਕਰਦੇ ਹਾਂ, ਇਹ ਜ਼ਿਆਦਾ ਦੇਰ ਤੱਕ ਚੱਲਦੀਆਂ ਤਾਂ ਨਹੀਂ ਹੈ, ਬਟ ਇਹਨਾਂ ਦਾ ਫਾਇਦਾ ਇਹ ਹੈ ਕਿ ਇਹ ਜਿਹੜੀ ਆ ਸਾਡੀ ਸਿਹਤ ਨੂੰ ਜਿਹੜਾ ਵਾ ਅੰਦਰ ਤੋਂ ਜਿਹੜਾ ਨਿਖਾਰਦੀਆਂ ਨੇ। ਇਹਨਾਂ ਦਾ ਕੋਈ ਵੀ ਜਿਹੜਾ ਸਾਈਡ ਇਫੈਕਟ ਨਹੀਂ ਹੁੰਦਾ ਤੇ ਵਿਦਆਊਟ ਕਾਸਟ ਅਸੀਂ ਫ੍ਰੀ ਦੇ ਵਿੱਚ ਘਰੇ ਜਿਹੜਾ ਉਹ ਤਿਆਰ ਕਰ ਸਕਦੇ ਹਾਂ। ਇਹਨਾਂ ਨੂੰ ਅਸੀਂ ਫ੍ਰਿਜ ਦੇ ਵਿੱਚ 10 ਤੋਂ 15 ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਜ਼ਿਆਦਾ ਮਾਤਰਾ ਵਿੱਚ ਅਸੀਂ ਨਹੀਂ ਤਿਆਰ ਕਰਦੇ, ਕਿਉਂਕਿ ਜੇ ਅਸੀਂ ਜ਼ਿਆਦਾ ਤਿਆਰ ਕਰਾਂਗੇ ਤਾਂ ਇਹ ਫਿਰ ਇਹ ਖਰਾਬ ਹੋ ਜਾਂਦੀ ਹੈ। ਇਹਨੂੰ ਅਸੀਂ ਸਿਰਫ 10 ਤੋਂ 15 ਦਿਨ ਤੱਕ ਜਿਹੜਾ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਵਧੀਆ ਰਿਜ਼ਲਟ ਇਹ ਤੋਂ ਲੈ ਸਕਦੇ ਹਾਂ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਜਿਹੜੀ ਨੈਚੁਰਲ ਚੀਜ਼ਾਂ, ਉਹਨਾਂ ਤੋਂ ਜਿਹੜੀਆਂ ਇਹ ਰੈਮੇਡੀਜ਼ ਤਿਆਰ ਕਰ ਸਕਦੇ ਹੋ ਤੇ ਆਪਣਾ ਜਿਹੜਾ ਵਾ ਉਹ ਸਕਿਨ ਨੂੰ ਨਿਖਾਰ ਸਕਦੇ ਹੋ। ਤੇ ਇਹਨੂੰ ਤੁਹਾਨੂੰ ਯੂਜ਼ ਕਰਕੇ ਦਿਖਾਉਂਦੇ ਆ। ਦੇਖੋ, ਇਹਨੂੰ ਹੱਥ ਤੇ ਲਗਾ ਕੇ ਦਿਖਾਉਂਦੇ ਆ, ਲਾਗੇ ਤੋਂ ਦਿਖਾਉਂਦੇ, ਦੇਖਣਾ। ਦੇਖੋ, ਇਹਨੂੰ ਲਗਾਉਣ ਦੇ ਨਾਲ ਹੀ ਕਿੰਨਾ ਜ਼ਿਆਦਾ ਜਿਹੜਾ ਵਾ ਉਹ ਗਲੋ ਆ ਗਿਆ। ਆਹ ਹੱਥ ਦੇਖੋ ਤੇ ਇਹ ਦੇਖੋ, ਚੰਗੀ ਤਰ੍ਹਾਂ ਇਹਦੀ ਜਿਹੜੀ ਆ ਮਸਾਜ ਤੁਸੀਂ ਕਰ ਲੈਣੀ ਹੈ। ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਦੀ ਫੇਸ ਤੇ ਵੀ ਮਸਾਜ ਕਰ ਸਕਦੇ ਹੋ। ਤੇ ਇਹ ਨੈਚੁਰਲ ਜਿਹੜੀਆਂ ਕਰੀਮਾਂ ਵਾ, ਤੁਸੀਂ ਘਰ ਵਿੱਚ ਯੂਜ਼ ਜਿਹੜੇ ਆ ਡੇਲੀ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ ਤੇ ਤੁਸੀਂ ਬਾਰ-ਬਾਰ ਵੀ ਯੂਜ਼ ਕਰ ਸਕਦੇ ਹੋ। ਇੱਕ ਤਾਂ ਤੁਹਾਡੇ ਜਿਹੜੀ ਸਕਿਨ ਆ ਉਹ ਸੌਫਟ ਬਣੀ ਰਹੇਗੀ ਤੇ ਦੂਸਰਾ ਤੁਹਾਨੂੰ ਬਾਜ਼ਾਰ ਦੇ ਜਿਹੜੇ ਮਹਿੰਗੇ ਪ੍ਰੋਡਕਟ ਕੈਮੀਕਲ ਵਾਲੇ ਆ, ਉਹਨਾਂ ਨੂੰ ਖਰੀਦਣ ਦੀ ਜ਼ਰੂਰਤ ਨਹੀਂ ਪਵੇਗੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਜਿਹੜੀ ਹੈ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜੇ ਚੀਜ਼ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।